ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲੀਜੀਏ ਸਬਸਕ੍ਰਾਈਬ। ਤੇ ਟਾਈਮ ਹੈ ਮਾਰਨਿੰਗ ਦਾ, ਟਾਈਮ ਹੋ ਗਿਆ 9:30 ਹੀ ਹੋ ਗਿਆ, ਧੁੱਪਾਂ ਚੜ੍ਹ ਗਈਆਂ। ਰਾਤ ਆਪਾਂ ਸਾਰੇ ਕੱਪੜੇ ਜਿਹੜੇ ਧੋਤੇ ਸੀ ਬਸ ਬਾਹਰ ਹੀ ਪਾ ਤੇ, ਚੱਕੇ ਨਹੀਂ। ਤੇ ਜਿਹੜੇ ਚੁੱਬੜ ਲਿਆਏ ਹੋਏ ਸੀ, ਲਿਆਂਦੇ ਪਏ ਸੀ, ਤੇ ਉਹਨਾਂ ਦੀ ਕਰਾਉਣੇ ਆਪਾਂ ਬੀਬੀ ਤੋਂ ਚਟਨੀ। ਸਾਰੇ ਚੁੱਬੜ ਪਾ ਤੇ ਵਿੱਚ ਕਿ ਇਕੱਲੇ ਪਿਆਜ਼ ਹੀ ਪਾਏ ਆ?
ਗੰਢੇ ਹੀ ਪਾਏ ਇਕੱਲੇ।
ਠੀਕ ਆ।
ਚੁੱਬੜ ਪਾਣੇ ਆ।
ਚੁੱਬੜਾਂ ਦੀ ਚਟਨੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਵੈਸੇ ਤਾਂ ਇਕੱਲੇ ਚੁੱਬੜਾਂ ਦੀ ਚਟਨੀ ਕਰਾਉਣੀ ਸੀ, ਪਰ ਇਹ ਕਹਿੰਦੇ ਵੀ ਹਰੇ ਪਿਆਜ਼ ਵੀ ਪਾਉਣੇ ਵਿੱਚ। ਠੀਕ ਹੈ।
ਇਹਨਾਂ ਚ ਵਾਸਨਾ ਹੀ ਆਉਂਦੀ।
ਹਾਂ ਹਾਂ, ਪਏ ਨੇ ਚੁੱਬੜ। ਗਰਮੀਆਂ ਦੇ ਵਿੱਚ ਹੀ ਹੁੰਦੇ ਆ, ਪਰ ਉੱਥੇ ਰਾਜਸਥਾਨ ਦੇ ਵਿੱਚ ਤਾਂ ਚਲੋ ਮਿਲ ਗਏ ਤਾਂ ਲੈ ਆਂਦੇ। ਇੱਧਰੋਂ ਵੀ ਸਾਫ਼ ਸਫਾਈ ਜਿਹੜੇ ਰਾਜੂ ਹੁਣੇ ਕਰਕੇ ਗਿਆ। ਠੰਡ ਹੈ ਜਿਹੜੀ ਹੁਣ ਤਾਂ ਬਹੁਤ ਹੁੰਦੀ ਹੈ, ਧੁੱਪ ਨਿਕਲ ਜਾਂਦੀ ਹੈ, ਪਰ ਧੁੱਪੇ ਫਿਰ ਬੈਠਿਆ ਨਹੀਂ ਜਾਂਦਾ ਹੈਗਾ ਗਾ। ਲੋ ਜੀ, ਵੀ ਆਪਾਂ ਵੀ ਆਪਣੇ ਝਾੜੂ ਪੋਚੇ ਦਾ, ਸਾਰੇ ਸਾਫ਼ ਸਫਾਈ ਦਾ ਕੰਮ ਕੰਪਲੀਟ ਕਰਤਾ। ਕੱਪੜੇ ਵਗੈਰਾ ਆਪਾਂ ਰਾਤ ਹੀ ਧੋਤੇ ਸੀ ਤੇ ਬਸ ਨਿਬੇੜਦੇ ਆਂ ਆਪਦੇ ਕੰਮ ਕਾਰ ਤੇ ਫਿਰ ਚੱਲਦੇ ਆਂ ਆਪਾਂ ਵੀ ਪਿੰਡ ਨੂੰ। ਹਾਂਜੀ, ਟਾਈਮ ਹੋ ਗਿਆ 1 ਦਾ। ਆਪਾਂ ਆਪਣੇ ਸਾਰੇ ਕੰਮ ਕਾਰ ਆ ਜਿਹੜੇ ਨਿਬੇੜ ਲਏ ਸੀਗੇ, ਬਸ ਸਿਰ ਵਗੈਰਾ ਵੀ ਧੋ ਲਿਆ ਤੇ ਜਦੋਂ ਕੰਮ ਸਾਰੇ ਕਰ ਲਏ, ਜਿਵੇਂ ਕਹਿੰਦੇ ਹੁੰਦੇ ਆ ਨਾ, ਨਾਲ ਤਾਂ ਆਖ ਦਿੰਦੇ ਆ ਬੁੜੀਆਂ ਨੂੰ ਵੀ ਬੁੜੀਆਂ ਕੋਈ ਕੰਮ ਨਹੀਂ ਕਰਦੀਆਂ ਹਨਾ, ਵਿਹਲੀਆਂ। ਫਿਰ ਵੀ ਜਦੋਂ ਪਤਾ ਇਹਨਾਂ ਨੂੰ ਅੱਜ ਵੀ ਰਮਨ ਨੇ ਜਾਣਾ, ਤੇ ਬੀਬੀ ਕਹਿੰਦੀ, "ਰਮਨ, ਜਿਹੜੇ ਮੈਂ ਕੱਪੜੇ ਲਾਏ ਆ, ਇਹ ਨਾ ਵੀ ਪਾਣੀ ਜਿਹਾ ਕੱਢ ਹੀ ਦੇ।" ਮੈਂ ਕਿਹਾ, "ਠੀਕ ਆ ਬਈ, ਕੱਢ ਦਿੰਦੀ ਆ ਹਨਾ।" ਮੁੜ ਕੇ ਮੰਮੀ ਜਾਂਦੇ ਹੋਏ ਅਖੇ, "ਤੇਰੇ ਪਾਪੇ ਦੇ ਕੱਪੜੇ ਜਿਹੜੇ ਰਮਨ ਧੋਤੇ, ਦੋ ਕੁ ਸੂਟ ਤੇ ਪ੍ਰੈਸ ਮਾਰ ਹੀ ਜਾਈਂ।" ਵੀ ਮਤਲਬ ਇਹਦਾ ਮਤਲਬ ਇਹ ਹੁੰਦਾ ਵੀ ਜਾਂਦੇ ਜਾਂਦੇ ਤੋਂ ਵੀ ਜਿਹੜਾ ਲਾਹਾ ਲੈਤਾ ਜਾਂਦਾ ਕੰਮਾਂ ਦਾ ਹਨਾ, ਵੀ ਭਾਈ ਲੈ ਲਈਏ। ਨਾਲੇ ਆਖ ਦਿੰਦੇ ਬੁੜੀਆਂ ਕੰਮ ਕੀ ਕਰਦੀਆਂ, ਨਾਲੇ ਬੁੜੀਆਂ ਵੀ ਨਾ ਇੰਨਾ ਔਖਾ ਹੋ ਜਾਂਦਾ। ਹੁਣ ਦੇਖੋ ਮੈਂ ਜਾਣਾ, ਬਹੁਤ ਔਖਾ ਹੋਊਗਾ। ਪਹਿਲੀ ਗੱਲ ਤਾਂ ਸਾਡੇ ਮੇਨ ਕੰਮ ਆ ਨਾ ਜਿਹੜਾ ਪ੍ਰੈਸ ਦਾ, ਜਿਹੜਾ ਇਹਨਾਂ ਨੂੰ ਇੰਨਾ ਕੁ ਜ਼ਿਆਦਾ ਸ਼ੌਂਕ ਹੈ ਕੱਪੜੇ ਪ੍ਰੈਸ ਕੀਤੇ ਪਾਉਣ ਦਾ, ਤੇ ਉਹਦਾ ਸਾਰਿਆਂ ਤੋਂ ਵੱਧ ਇਹਨਾਂ ਨੂੰ ਐ ਵੀ ਚੱਲ ਜੇ ਕਦੇ ਕਿਸੇ ਨੇ ਜਾਣਾ ਆਉਣਾ ਪੈ ਜਾਂਦਾ ਨਾ, ਤਾਂ ਕੱਢ ਕੇ ਕੱਪੜੇ ਪਾ ਲੈਣਗੇ। ਐਵੇਂ ਹੁੰਦਾ ਵੀ ਭਾਈ ਨਾਲੇ ਤਾਂ ਬੁੜੀਆਂ ਨੂੰ ਕਹਿ ਦਿੰਦੇ ਆ ਵੀ ਬੁੜੀਆਂ ਕੋਲੇ ਕੋਈ ਕੰਮ ਨਹੀਂ ਹੁੰਦੇ, ਤੇ ਨਾਲੇ ਬੁੜੀਆਂ ਦੇ ਕੰਮਾਂ ਬਿਨਾਂ ਸਰਦਾ ਨਹੀਂ ਹੈਗਾ ਵੀ ਆਹ ਕੰਮ ਵੀ ਕੌਣ ਕਰੂ ਤੇ ਕੌਣ ਨਾ ਕਰੂਗਾ। ਚਲੋ, ਟਾਈਮ ਹੋ ਗਿਆ 1 ਦਾ, ਤੇ ਚੱਲ ਮੈਂ ਦੋ ਸੂਟਾਂ ਤੇ ਪ੍ਰੈਸ ਮਾਰਦਾਂ ਤੇ ਫਿਰ ਇਹਦੇ ਡੈਡੀ ਆ ਜਾਣਗੇ। ਅੱਜ ਆਪਾਂ ਜਾਣਾ ਬੱਸ ਤੇ, ਹੁਣ ਚੜ੍ਹਾਏ ਆਉਣਗੇ ਬੱਸ। ਚਲੋ ਜੀ ਚੱਲੀਏ, ਹੋ ਗਿਆ ਟਾਈਮ ਆਪਣੇ ਜਾਣ ਦਾ। ਤੇ ਸਭ ਤੋਂ ਮੇਨ ਕੰਮ ਭੁੱਲ ਗਈ ਸੀ, ਸਾਰੀਆਂ ਚੀਜ਼ਾਂ ਪਾ ਲਈਆਂ ਤੇ ਚਾਰਜਰ ਭੁੱਲ ਚੱਲੀ ਸੀ ਇਹਦੇ, ਕਿਸੇ ਹੋਰ ਦਾ ਲੱਗਣਾ ਵੀ ਨਹੀਂ ਸੀਗਾ। ਚੰਗਾ ਮਾਤਾ, ਚੱਲੇ।
ਮੈਂ ਕਿਹਾ ਚੱਲੇ।
ਪੈਸਾ ਲਾਉਂ।
ਮਹੀਨਾ।
ਮਹੀਨਾ ਤਾਂ ਮਰ ਜੂ ਮੈਂ ਤਾਂ।
ਮਰ ਨਾ ਜਾਏਂਗੀ ਤੂੰ?
ਹੋਰ।
ਕਿਉਂ? ਮੇਰੇ ਨਾਲ ਸਾਹ ਚੱਲਦੇ ਤੇਰੇ?
ਹੋਰ, ਮੈਨੂੰ ਘੱਟ ਫੜਾ ਦੇ, ਪਾਣੀ ਫੜਾ ਦੇ ਬੁੱਢੀ।
ਨਾਲੇ ਲੜਦੀ ਆ ਕਿ ਨਹੀਂ ਲੜਦੀ?
ਹੈਂ? ਲੜਦੀ ਤਾਂ ਕੋਈ ਨਹੀਂ ਜੀ।
ਨਹੀਂ ਲੜਦੀ।
ਸੰਨ ਸਰਾ ਹੋ ਜੂ।
ਸੰਨ ਸਰਾ ਤਾਂ ਹੋ ਜੂ। ਰੋਨੀ ਕਾਹਤੋਂ ਆ? ਹੈਂ? ਦੋ ਦਿਨ ਆ, ਬਸ ਆ ਜਾਂਗੇ। ਦੋ ਦਿਨਾਂ ਨੂੰ ਮੁੜ ਆਵਾਂਗੇ। ਰੋਨੀ ਕਿਉਂ ਐ? ਕਿ ਬੋਤਲ ਲੈਣੀ ਪਾਣੀ ਦੀ?
ਨਹੀਂ।
ਹੈਂ?
ਬੋਤਲ ਤਾਂ ਭਰ ਦੂਗਾ, ਹੱਥ ਨੂੰ ਪਈਆਂ ਖਾਲੀ।
ਕੋਈ ਨਹੀਂ, ਭਰ ਦੂਗਾ। ਚੱਲ ਚੰਗਾ।
ਜੀ ਨਹੀਂ ਲੱਗਣਾ।
ਜੀ ਨਹੀਂ ਲੱਗਣਾ, ਬਸ ਆ ਜਾਂਗੇ ਦੋ ਦਿਨਾਂ ਨੂੰ। ਬੀਬੀ ਰੋਣ ਲੱਗ ਗਈ। ਚਲੋ ਠੀਕ ਆ।
ਜਾਵਾਂ ਫਿਰ ਮੈਂ?
ਜਾਓ।
ਚੱਲ ਠੀਕ।
ਓਕੇ।
ਚੱਲ ਫੋਨ ਕਰ।
ਹਲੋ ਜੀ, ਅੱਗੇ ਅੱਗੇ ਪਾਸ ਕਰ ਦਿਓ ਜੀ ਬਾਪੂ ਜੀ।
ਲੰਗਰ ਛਕਣਾ ਚਾਹੀਦਾ ਭਾਈ ਜ਼ਰੂਰ। ਇਹ ਲੰਗਰ ਦੇ ਵਿੱਚ ਬਹੁਤ ਬਖਸ਼ਿਸ਼ਾਂ ਹੁੰਦੀਆਂ ਜ਼ਰੂਰ।
ਉਹ ਬਾਰਾਂ ਖੋਲੋ ਭਾਈ, ਸ਼ੀਸ਼ੇ ਖੋਲੋ, ਧੁੱਪ ਚੜ੍ਹੀ ਪਈ ਆ, ਕੋਈ ਨਹੀਂ।
ਹਾਂਜੀ, ਮੰਮਾ ਆ ਗਏ ਸਾਡੇ।
ਸਤਿ ਸ਼੍ਰੀ ਅਕਾਲ।
ਚਲੋ।
ਠੀਕ ਹੈ? ਹਾਂ, ਹੋਰ ਲੱਸੀ ਅੱਗੇ? ਵਧੀਆ, ਠੀਕ ਠਾਕ। ਤੂੰ ਦੱਸ?
ਠੀਕ ਹੈ। ਲੈ, ਲੈ, ਵੀਡੀਓ ਬਣਾਈ ਜਾਂਦੀ ਆ। ਮਾਂ ਵੀਡੀਓ ਬਣਾਈ ਜਾਂਦੀ ਆ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸੋਹਣਿਆ, ਕਿਵੇਂ ਆ? ਵਾਹ ਕੁੜੇ।
ਅਨਵ। ਮੰਮਾ, ਹੁਣ ਗੋਦੀ ਚੱਕਣ ਵਾਲਾ ਹੈ ਨਹੀਂ, ਇਹ ਤਾਂ ਨੀਚੇ ਹੀ ਉਤਰ ਆਉਂਦਾ।
ਭਾਈ ਦੇਖੀ, ਹੌਲੀ, ਹੌਲੀ, ਹੌਲੀ। ਆ ਚੱਕ ਤੇਰਾ ਪਰਸ।
ਇਹ ਤਾਂ ਪਰਦੇ ਨਾ ਖਾਈਂ ਪੁੱਤ, ਚੰਗਾ।
ਕੁਛ ਨਹੀਂ ਇਹਦੇ ਚ ਤਾਂ। ਹਾਏ। ਚੱਕ ਲਿਪਸਟਿਕ। ਤੂੰ ਕੁੜੀਆਂ ਦੇ ਲਿਪਸਟਿਕ ਲਗਾਏਗਾ?
ਕੀ ਹੈ ਪੁੱਤ? ਕੀ ਹੈ ਇਹਦੇ ਚ? ਕੱਢ ਲਾ। ਉਹ ਚੀਜ਼ੀ ਤਾਂ ਉਹ ਲੈ ਗਈ ਦੀਦੀ। ਅਨਵ, ਚੀਜ਼ੀ ਤਾਂ ਦੀਦੀ ਲੈ ਗਈ।
ਟੋਪੀ ਨੂੰ ਹੱਥ ਪਾਉਂਦਾ ਏ।
ਹਾਏ, ਇਹਨੂੰ ਕਿੰਨੀ ਸੂਹ ਆ ਗਈ, ਦੇਖੀ ਫਰੋਲਦਾ। ਇਹ ਤਾਂ ਕੈਪ ਹੈ।
ਅਨਵ,
ਤੈਨੂੰ ਵੀ ਪਤਾ ਲੱਗ ਗਿਆ ਵੀ ਚੀਜ਼ੀਆਂ ਖਾਣੀਆਂ।
ਮੇਰੀ ਕਾਪੀ ਕੱਢ ਦੇ।
ਕਾਪੀ ਪਾੜ ਦੂਗਾ ਪੁੱਤ, ਛੋਟਾ।
ਮੈਂ ਦੇਖਦੀ ਹਾਂ ਵੀ ਕੀ
ਹਾਂ, ਕੀ ਲੈਣਾ ਆ ਸੀ ਦੀਦੀ ਕੋਲ ਉੱਪਰ। ਇਹ ਚ ਕੁਛ ਨਹੀਂ ਪੁੱਤ, ਹਾਂ ਨਹੀਂ ਇਹ ਚ ਕੁਛ ਵੀ।
ਦੇਣਾ ਦੇਣਾ।
ਆ ਜਾ, ਤੈਨੂੰ ਮੈਂ ਦਵਾਂ ਚੀਜ਼ੀ, ਉਰੇ ਆ, ਆ ਜਾ ਮੇਰੇ ਕੋਲ, ਇੱਧਰ ਆ, ਉਰੇ ਆ ਮੇਰੇ ਕੋਲ, ਆਣਾ ਵਾ, ਇੱਧਰ ਆ। ਹਾਏ ਕਿੰਨੀ ਸੂਹ ਆ ਗਈ ਦੇਖੀ, ਰੋਲ ਦਾ ਪਰਸ ਹੈ ਨਹੀਂ।
ਅਨਵ
ਹਾਂ ਨਹੀਂ,
ਅਨਵ, ਚਾਕਲੇਟ।
ਕੁਛ ਨਹੀਂ ਲਿਆ ਕੇ ਦਿੱਤਾ ਭੂਆ ਨੇ।
ਮੈਂ ਤੈਨੂੰ ਕਹਿ ਸੀ ਤੂੰ।
ਚਾਕਲੇਟ ਹੈਗੀ ਹੈ, ਚਾਕਲੇਟ ਲੈ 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 ਦੇਖੀ।
ਕਿਹਦਾ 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 ਕਿਹਦਾ?
ਪਹਿਲਾਂ ਹਾਂ ਤਾਂ ਖਾ ਲਾ ਹੁਣ। ਉਹ ਮਾਰੀ ਟੋਪੀ ਚੱਕ ਕੇ
ਹਾਏ ਵੇ, ਕਿੱਥੇ ਜਾ, ਕਿੱਥੇ ਜਾ, ਕਿੱਥੇ ਜਾ?
ਚੱਕ ਮੰਮਾ ਨੂੰ ਫੜਾ ਤੀਆਂ ਚੀਜ਼ੀਆਂ। ਆ ਸੀ ਚੀਜ਼ੀ। ਹਾਏ ਨੀ, ਹੁਣ ਪਰਸ ਜਿਹੜਾ ਹੋਰ ਲੈ, ਪਰਸ ਲੈ ਆਣ ਵਾ, ਪਰਸ ਲੈ ਆਓ, ਲੈ ਆਓ ਪਰਸ ਲੈ ਆਓ।
ਚਾਕਲੇਟਾਂ ਮੋਢੇ 'ਚ ਪਾ ਲਿਆ।
ਆ ਸੀ ਪੁੱਤ।
ਆ ਸੀ ਚਾਕਲੇਟ,
ਆ ਤੇ ਚੀਜ਼ੀ ਦਾ। ਆਜੋ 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 ਆਜੋ।
ਪਰਸ
ਘੋਲੋ ਆਪਾਂ, ਘੋਲੋ ਘੋਲੋ, ਨਵੂ ਕਰਕੇ ਖਾ ਜਾਣਗੇ, ਘੋਲੋ। ਮੈਂ ਤਾਂ ਭੁੱਜ ਕੇ ਖਾਣਾ।
ਚਾਕਲੇਟ ਖਾ ਲਾ।
ਆਓ।
ਨਾ ਨਿਆ।
ਲਓ ਜੀ, ਸਾਡੀਆਂ ਡੱਡ ਭੈਣਾਂ ਆ ਚੁੱਕੀਆਂ ਨੇ। ਅਸੀਂ ਹੁਣ ਭੈਣਾਂ ਭੈਣਾਂ ਹੋ ਜਾਣੇ ਆ ਇਕੱਠੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੱਧਰ ਗਿਆ? ਕਿਵੇਂ ਆ ਓਏ, ਕਿਵੇਂ ਆ? ਖੇਡਦਾ ਨਹੀਂ ਤੂੰ ਦੀਦੀ ਵਰਗਿਆਂ ਨਾਲ?
ਚੁਸਤ ਮਾਲ ਹੈ ਇਹ।
ਸੁਸਤ ਮਾਲਾ ਇਹ, ਖੇਡਦਾ ਨਹੀਂ ਪੁੱਤ? ਹੈ ਕੀ ਹੋ ਗਿਆ?
ਸਰਦਾਰ ਜੀ।
ਜੱਸਾ ਹੋਇਆ ਪਿਆ।
ਉਹੀ ਪਾਉਣਾਗਾ ਪਾਉਣਾ।
ਕਿੰਨਾ ਟਾਈਮ ਹੋ ਗਿਆ?
ਕੀ ਕਰਨਾ?
ਟਾਈਮ ਕਿੰਨਾ ਹੋ ਗਿਆ?
ਲਓ ਜੀ, ਰੌਣਕ ਮੇਲਾ ਲੱਗਿਆ ਹੋਇਆ ਪੂਰਾ। ਤੇ ਹੁਣ ਫੋਨ ਦੀ ਹੋ ਗਈ ਬੈਟਰੀ ਲੋ ਤੇ ਆਪਾਂ ਚਾਰਜ ਤੇ ਲਾ ਦਈਏ। ਦਾਦਾ ਦਾਦੀ ਫੇਰ ਬਣਾਉਣੇ ਆਪਾਂ ਬਲੌਗ। ਆ ਵੀ ਬੰਦ ਕੀਤਾ ਪਿਆ। ਕੁਲਵੰਤ। ਲਓ ਜੀ, ਟਾਈਮ ਹੋ ਗਿਆ 5:30 ਦਾ। ਤੇ ਅੱਗੇ ਆਪਾਂ ਕਹਿੰਦੇ ਹੁੰਦੇ ਸੀ ਕਿ ਅੱਜ ਹੁਣ ਆਹ ਕੰਮ ਕਰੀਏ ਨੇ, ਆਹ ਕੰਮ ਕਰੀਏ ਨੇ। ਹੁਣ ਆਪਾਂ ਹੈਗੇ ਆਂਗੇ ਫ੍ਰੀ ਬੱਚਿਆਂ ਦੇ ਨਾਲ ਖੇਡਣ ਦੇ ਲਈ। ਨਾ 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 ਨਾ, ਡਿੱਗ ਪੁੱਗਾ, ਡਿੱਗ ਪੁੱਗਾ ਪੁੱਤ। ਮਾਰਿਆ, ਫੇਰ ਮਾਰਿਆ, ਫੇਰ ਮਾਰਿਆ। ਓਏ ਖੜੇ ਹੋ ਜਾਓ, ਖੜੇ ਹੋ ਜਾਓ ਪੁੱਤ, ਖੜਾ ਹੋ ਜਾ। ਅਨਵ ਚਾਤੀ।
ਅੱਜ ਸਬਜ਼ੀ ਬਣੀ ਹੈ ਛੋਲੇ ਪਨੀਰ। ਦਾਲ ਰਹਿ ਗਈ ਤੇ ਰੋਟੀ ਦੀ ਭੁੱਖ ਲੱਗੀ ਪਈ ਆ ਅੱਜ, ਕਿਉਂਕਿ ਰਸਤੇ ਦੇ ਵਿੱਚ ਵੈਸੇ ਮੈਂ ਕਲਿੱਪ ਮੈਨੂੰ ਲੱਗਦਾ ਮੈਂ ਐਡ ਕੀਤੀ ਹੈਗੀ। ਤੇ ਹੁਣ ਕਿਉਂਕਿ ਸ਼ਹੀਦੀ ਦਿਹਾੜਾ ਚੱਲਣ ਕਰਕੇ ਨਾ ਲੰਗਰ ਲੱਗੇ ਹੋਏ ਸੀ, ਗਹਿਰੇ ਬੁੱਟਰ ਲੱਗਿਆ ਹੋਇਆ ਸੀਗਾ ਲੰਗਰ ਦੁੱਧ ਦਾ, ਉੱਥੋਂ ਦੁੱਧ ਪੀ ਲਿਆ। ਫਿਰ ਇਹ ਤੋਂ ਬਾਅਦ ਆਪਣਾ ਪਿੰਡ ਜਿਹੜਾ ਨੇੜੇ ਰਹਿ ਜਾਂਦਾ, ਤਾਂ ਕਰਕੇ ਭੁੱਖ ਨਹੀਂ ਸੀ। ਹੁਣ ਰੋਟੀ ਦੀ ਜਿਹੜੀ ਭੁੱਖ ਲੱਗੀ ਪਈ। ਵੈਸੇ ਇੱਥੇ ਤਾਂ ਰੋਟੀ ਪਾਣੀ ਜਿਹੜਾ ਜਲਦੀ ਬਣ ਜਾਂਦਾ, ਆਪਣੇ ਬਲਾੜ ਉੱਥੇ ਲੇਟ ਖਾਂਦੇ ਆ। ਜੀ ਪਸ਼ੂ ਵਗੈਰਾ ਵੀ ਮੰਮੀ ਨੇ ਟਾਈਮ ਨਾਲ ਹੀ ਅੰਦਰ ਕਰਤੇ ਆ। ਐਨੀਆਂ ਚੀਕਾਂ।
ਉਹ
ਨਵਰੀਤ, ਕੋਟ ਪਾ ਲਾ, ਕੋਟ ਪਾਓ ਕੋਟ।
ਉਹ ਮਰ ਜਾਂਦਾ।
ਹਾਂਜੀ ਨਵਰੀਤ ਕੌਰ, ਕੋਈ ਆਪਣੇ ਵਿਚਾਰ ਸਾਂਝੇ ਕਰੋਗੇ ਤੁਸੀਂ?
ਹਾਂ।
ਹਾਂਜੀ।
ਮੈਂ ਮੰਮਾ ਜੀ ਵੀ ਸਾਰੇ ਸਬਸਕ੍ਰਾਈਬਰ ਨੂੰ ਲਓ। ਅੱਜ ਅਸੀਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਅੱਜ ਅਸੀਂ ਬਲੌਗ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਮੰਮਾ ਵੀ ਸਾਡੀ ਆ ਗਈ ਸੀ।
ਹਾਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਭੈਣਾਂ ਕਹਿੰਦੀਆਂ ਹੁੰਦੀਆਂ ਸੀ ਕਿ ਬੱਚਿਆਂ ਬਿਨਾਂ ਘਰ ਆ ਜਿਹੜਾ ਸੁੰਨਾ ਲੱਗਦਾ, ਤੇ ਹੁਣ ਆਪਾਂ ਬੱਚਿਆਂ ਕੋਲੇ ਪਹੁੰਚ ਚੁੱਕੇ ਹਾਂ।
ਹਾਂ, ਹੁਣ
ਇੱਕ ਮੇਰੀ ਮੰਮੀ ਨੇ ਤੇ ਇੱਕ ਭਰਜਾਈ ਨੇ, ਇਹ ਮੇਰਾ ਭਤੀਜਾ ਹੈ।
ਆ ਦੇਖ।
ਆਨਵ, ਤੁਸੀਂ ਸ਼ਰਾਰਤਾਂ ਨਾ ਕਰੋ। ਸਮਰੀਤ ਕੌਰ ਦਾ ਜੀ ਨਹੀਂ ਲੱਗਦਾ। ਸਮਰੀਤ ਕਹਿੰਦੀ ਮੈਂ ਆਪਦੇ ਡੈਡੀ ਕੋਲ ਜਾਣਾ ਹੈ, ਤੇ ਮੈਂ ਕਿਹਾ ਤੂੰ ਅੱਜ ਚਲੀ ਜਾਂਦੀ ਉਧਰੋਂ ਹਨਾ, ਬਠਿੰਡਿਓਂ ਲੈ ਜਾਂਦੇ ਤੈਨੂੰ।
ਤੇ ਕੋਈ ਉੱਥੇ ਹੈਗਾ ਹੀ ਸੀ, ਮੈਂ ਤੇ ਇੱਥੇ ਸੀ।
ਉਧਰ ਕੌਣ ਬਾਜਾਂ ਮਾਰ ਰਿਹਾ? ਕੌਣ ਹੈ ਨਹੀਂ ਸੀਗਾ?
ਨਾ ਨਾ ਮਾਰਾ।
ਮਾਮੂ ਘਰੇ ਸੀਗਾ, ਮਾਮੂ ਨੂੰ ਕਹਿ ਦਿੰਦੀ, ਫਿਰ ਇੱਧਰੋਂ ਚੜ ਜਾਂਦੀ ਬੱਸ। ਉਹ ਕੀ ਕਰੀ ਜਾਂਦਾ ਓਏ?
ਨੋ, ਆਟਾ ਡੋਲੇਗਾ।
ਕਾਕਾ ਇੱਧਰ ਆਨਵ, ਨੋ ਕੁੱਕਰ ਨਹੀਂ ਚੱਕਣਾ ਬੇਟੇ।
ਨਹੀਂ, ਖੇਡਣ ਦਿੰਦੀ।
ਕੋਈ ਨਹੀਂ, ਲੜੋ ਨਾ। ਆ ਬਸ ਬਸ ਬਸ, ਇਹ ਹੁਣ ਅੱਗ ਤੇ ਆ ਨਾ। ਆ ਜਾ, ਆ ਜਾ ਪੁੱਤ, ਆ ਜਾ।
ਕੀ ਹੋ ਗਿਆ?
ਔਰੰਜ ਪਿਆ ਸੀ ਇਹਦੇ ਚ, ਔਰੰਜ ਪਿਆ ਥੱਲੇ, ਨਿੰਬੂ ਪਏ ਨੇ।
ਹੈਂ? ਆ ਕਿ ਤੂੰ ਮਾਰਿਆ ਮਾਰਿਆ।
ਮੈਂ ਫਿਰ ਉਹੀ ਕਰੀ ਜਾਂਦੀ ਆ ਪੁੱਤ ਇਹ। ਹਾਏ ਪੁੱਤਰ ਨਾ, ਗਾਲਾਂ ਦਊਗਾ ਦਾਦੂ। ਚੱਲ ਉਧਰ ਆ ਚੱਕੋ। ਤਾਜ ਬੁਟੀਕ ਕਿੱਥੇ ਹੈਗੀ? ਚਲੋ ਮੰਮੀ ਵਰਗੇ ਰੋਟੀ ਲੱਗ ਗਏ,
ਮੰਮਾ ਬੱਲਾ ਮਾਰਦੀ ਹੈ ਮੇਰੇ।
ਫਿਰ ਉਹ ਛਿੱਤਰ ਵੀ ਪੈਣਗੇ।
ਆ ਕਰ ਅੱਛਾ ਮਾਰਦੀ ਆ।
ਨਾ ਪੁੱਤ ਆਨਵ ਨਾ, ਤੂੰ ਸ਼ਰਾਰਤਾਂ ਬਹੁਤ ਕਰਦਾ ਹੈ। ਨਾ ਹੈਲੋ ਕਰ ਦੇ ਆਨਵ, ਸਤਿ ਸ਼੍ਰੀ ਅਕਾਲ ਬੁਲਾ ਦੇ ਫਿਰ ਪੁੱਤ, ਸਤਿ ਸ਼੍ਰੀ ਅਕਾਲ ਬਣਾਈ, ਵਾਹਿਗੁਰੂ ਕਰ ਦੇ। ਇਹ ਡੱਬੀ ਛੱਡ ਦੇ, ਗੰਦੀ ਹੈ, ਇਹ ਨੀ ਮੂੰਹ ਚ ਪਾਉਂਦੇ। ਵਾਹਿਗੁਰੂ ਕਰ ਦੋ, ਕਹ ਬੋਲੋ ਵਾਹਿਗੁਰੂ ਜੀ। ਹਾਂ ਐ ਆ ਗੁੱਡ ਬੇਬੀ ਇਹ ਗੁੱਡ। ਨਾ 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 ਪੁੱਤ, ਹਾਏ, ਹਾਏ। ਮੰਮਾ ਕੁੱਟੂ। ਬੱਚਿਆਂ ਨਾਲ ਖੇਡਣਾ ਕੰਮ ਨਾਲੋਂ ਵੀ ਔਖੀ ਗੱਲ ਆ। ਔਖੀ ਗੱਲ ਨਹੀਂ, ਔਖਾ ਕੰਮ ਆ। ਹਾਏ ਮੰਮਾ ਵੀ ਅੰਦਰ ਨੇ, ਦਾਦੀ ਵੀ ਅੰਦਰ ਹੈ। ਖੋਲੋ ਗੇਟ, ਖੋਲੋ।
ਤੇਰੇ ਦਿਓ।
ਚਾਰ ਵਾਲਾ ਧਰ ਲਿਆ, ਹੁਣ ਨਹੀਂ ਖਾਣਾ ਹੈਗਾ ਗਾ। ਚਲ ਆ ਜਾਓ, ਰੋਟੀ ਖਾਈ ਹੈ। ਰੋਟੀ ਧਰ ਦੀ ਨਾ ਫੜ ਕੇ ਰੋਟੀ ਖਾਈਏ, ਚਲੋ ਉਧਰ। ਆ ਸੀ ਮੰਮੀ ਖਾੜ ਹੈਗਾ।
ਆਨਵ, ਆਨਵ,
ਆ ਗਈ, ਆ ਗਈ। ਅੱਖਾਂ 'ਚ ਨਾ ਮਾਰਨਾ ਵਾ।
ਇੱਧਰ ਹੀ ਆਣਾ। ਤੇਰਾ ਭੂਆ ਜੀ ਨੂੰ ਦੇਖਤੇ ਗੂਗਲ। ਉਹ ਭੂਆ ਜੀ ਤਾਂ ਸੱਚ ਗਏ, ਭੂਆ ਜੀ ਤਾਂ ਗਏ।
ਮੰਗੀ
ਆ
ਆ ਜਾ ਪੁੱਤ, ਰੋਟੀ ਖਾਈਏ। ਆਣਾ ਵਾ, ਆ ਜਾ, ਆ ਜਾ, ਆ ਜਾ,
ਆ ਜਾ। ਮਮਾ ਜੀ ਦਰਦ ਸੀ।
ਆ ਜਾ, ਆ ਜਾ ਤੂੰ।
ਅੱਜ ਕੀ ਕੀ ਲਿਆਇਆ ਹੂੰ?
ਅੱਜ ਹੈਗੀ ਛੋਲੇ ਪਨੀਰ।
ਚਾਰ ਵਜੇ ਆਉਂਗੀ ਮੈਂ ਤੇ।
ਕਾਹਦਾ ਅਚਾਰ ਲੈਣਾ ਹੈ? ਅੰਬ ਦਾ ਲੈਣਾ ਹੈ?
ਨਾਲ ਚਾਰ
ਮੈਨੂੰ ਤਾਂ ਨਿੰਬੂ ਟੇਸਟ ਵੱਧ ਵਧੀਆ ਲੱਗਦਾ, ਟੇਸਟੀ ਲੱਗਦਾ।
ਮਟਰ ਪਨੀਰ,
ਛੋਲੇ ਪਨੀਰ।
ਛੋਲੇ ਪਨੀਰ ਆ।
ਮੇਰਾ ਪੁੱਤ ਰੋਟੀ ਖਾਊਗਾ? ਸਾਡਾ ਆਨਵ ਰੋਟੀ ਖਾਊਗਾ?
ਪੈਨ ਵੀ ਆ।
ਇਹ ਪੈਨ ਮੇਰੇ ਆ ਪਰਸ 'ਚ ਪਏ ਰਹਿੰਦੇ ਤੇ ਆਹ ਤੁਸੀਂ ਆਪਦਾ ਉਹ ਕਰ ਲਿਓ।
ਪੈਨਸਲ ਹੂੰ।
ਆਨਵ ਨੋ, ਬਾਹਰ ਨਹੀਂ ਆਣਾ। ਆਨਵ ਆ ਜਾ, ਆ ਜਾ ਆਨਵ। ਲਓ ਵੀ ਸਾਡੀ ਡਿਊਟੀ ਲੱਗੀ ਹੈ ਸਿਰਫ ਬੱਚੇ ਆਨਵ ਨੂੰ ਸੰਭਾਲਣ ਦੀ, ਬੱਚਿਆਂ ਨਾਲ ਖੇਡਣ ਦੀ।
ਆਨਮ ਨੂੰ ਸੰਭਾਲਾਂਗੀ। ਹਾਂ, ਬੋਲਦਾ ਨਹੀਂ।
ਤੇ ਬੱਚਿਆਂ ਨਾਲ ਖੇਡਣਾ ਕੰਮ ਨਾਲੋਂ ਵੀ ਔਖਾ ਲੱਗਦਾ। ਆਨਵ ਆ ਜਾ ਪੁੱਤਰੀ।
ਮੰਮੀ, ਤੁਹਾਡੀ ਜੁਰਾਬਾਂ ਮਾਮੇ ਨੂੰ ਬਾਹਰ।
ਹਾਂ ਪਾਈਆਂ ਜਰਾਬਾਂ। ਆਣ ਉਹਨੂੰ ਉਂਗਲ ਨਾ ਦੇ ਲੈ ਵਿੱਚ ਗੇਟ ਦੇ।
ਨਹੀਂ ਤਾਂ ਸਾਈਡ ਖੜਿਆ।
ਨਵਰੀਤ ਦੀ ਆਪਾਂ ਨੋਟਬੁੱਕ ਲਿਆਂਦੀ, ਸਮਰੀਤ ਦੀ ਨਹੀਂ ਲਿਆਂਦੀ। ਸਮਰੀਤ ਦੀ ਦੁਕਾਨ ਤੋਂ ਦਵਾ ਦਾਂਗੇ ਫਿਰ, ਤੁਸੀਂ ਵਰਕ ਕਰਿਓ, ਠੀਕ ਹੈ?
ਫਿਰ ਕੰਮ ਕੀ ਕਰੂੰਗੀ ਇੱਥੇ ਕੋਈ?
ਕੰਮ ਇਹ ਤੇ ਆਇਆ ਹੋਇਆਗਾ ਗਰੁੱਪ ਦੇ ਵਿੱਚ।
ਅੱਛਾ, ਗਰੁੱਪ ਤੇ ਆਇਆ ਹੋਇਆ।
ਹੂੰ ਹੂੰ
ਮੇਰੀ ਮੈਮ ਵੀ ਕਹਿੰਦੀ ਗਰੁੱਪ ਤੇ ਆ ਜਾਊਗਾ।
ਹੂੰ ਐ ਕਿ ਦੋਨਾਂ ਭੈਣਾਂ ਦੀ ਪੋਜੀਸ਼ਨ ਕਿਹੜੀ ਆਈ ਹੈ?
ਸੈਕਿੰਡ।
ਸੈਕਿੰਡ।
ਇਹ ਪਾਰਟੀ ਤੇ ਕਰਨੀ ਚਾਹੀਦੀ ਆ।
ਪਾਰਟੀ ਕਰੋ ਫਿਰ, ਖਵਾਓ, ਕੀ ਖਵਾਓਗੇ?
ਮੰਮੀ ਨੂੰ।
ਮਾਮੇ ਮਾਮੀ ਨੂੰ। ਮੈਨੂੰ ਰਾਤ ਮੈਂ ਸਾਰੀ ਰਾਤ ਉਲਟੀਆਂ ਕਰਨ ਤੇ ਰਹੀ।
ਹਾਂ। ਕਿਆ?
ਉੱਥੇ ਉਹ ਖਾਦਾ ਸੀਗਾ।
ਕੀ ਖਾਧਾ ਸੀ?
ਹੌਟ ਡੌਗ।
ਹੌਟ ਡੌਗ ਕੀ?
ਜਿਹੜੇ ਖਾਈ ਜਾਂਦੇ ਸੀ ਬਲੌਗ ਤੇ। ਹਾਂ ਪੁੱਤ, ਕਿੱਧਰ ਫਸ ਗਿਆ? ਤੇ ਉਹਦੇ ਨਾਲ ਐਸਿਡ ਬਣ ਗਿਆ, ਤਲਿਆ ਫਲਿਆ ਜਿਹਾ ਬਸ ਖਾਈ ਜਾਂਦੇ ਆ।
ਦਿਖਾ, ਦਿਖਾ। ਕੀ ਖਾਇਆ ਸੀ ਦੱਸ?
ਆਹੋ ਖਾਦਾ ਸੀ ਕੁਲਚਾ। ਇਹ ਤੁਸੀਂ ਪੁੱਠੇ ਕੰਮ ਕਿਉਂ ਕਰਦੇ ਹੋ ਕਾਕੇ?
ਤੇ ਮੰਮੀ, ਨੰਬਰ ਤੁਸੀਂ ਸਾਨੂੰ ਕੀ ਹੈ ਨੰਬਰ?
ਨੰਬਰਾਂ ਨੂੰ ਫੋਟੋ ਖਿੱਚੀ ਹੋਈ ਹੈ ਫੋਨ ਦੇ ਵਿੱਚ।
ਦਿਖਾਓ, ਦਿਖਾਓ, ਅਸੀਂ ਨੰਬਰ ਵੀ ਦੇਖਣੀ ਆ, ਦਿਖਾਓ।
ਠੀਕ ਆ।
ਪਹਿਲੀ ਵਾਰ ਮੇਰੇ ਸੈਕਿੰਡ ਨੰਬਰ ਆਇਆ।
ਹਾਂ, ਹਾਂਜੀ, ਹਾਂਜੀ।
ਫਸਟ ਸੈਕਿੰਡ।
ਉਹ ਜਾ ਕੱਢ ਕੇ ਲਿਆ ਉਹਨੂੰ।
ਫਸਟ। ਮੰਮਾ ਜੀ, ਨੰਬਰ ਦਿਖਾ ਦਿਓ ਸਾਡੇ।
ਨੰਬਰ ਦਿਖਾ ਦਿੰਦੀ ਆ। ਆ ਜਾ ਪੁੱਤ, ਆ ਜਾ, ਆ ਜਾ।
ਆ ਜਾ ਹੁਣ, ਆ ਜਾ।
ਸੌਕਸ ਗੰਦੀਆਂ ਹੋਈ ਜਾਂਦੀਆਂ ਤੇਰੀਆਂ ਨਾ।
ਮੰਮਾ ਜੀ, ਪਲੀਜ਼ ਨੰਬਰ ਦਿਖਾ ਦਿਓ।
ਦਿਖਾਉਣੀ ਆਣਾ ਹੁਣ ਕਰ। ਹੈਲੋ ਕਰਦੇ ਆ ਨਾ, ਹੈਲੋ ਕਰਦੇ।
ਸਤਿ ਸ਼੍ਰੀ ਅਕਾਲ ਕਰ ਦੋ ਪੁੱਤ, ਸਤਿ ਸ਼੍ਰੀ ਅਕਾਲ ਕਰ ਦੋ।
ਕਰਦੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬੰਦ ਕਰ ਦੇ ਇਹਨੂੰ। ਫੋਨ ਦੇਖੇ ਜਾ ਰਹੇ ਆ।
ਨਾਨੂ ਦੇ
ਕੀ ਹੋ ਗਿਆ?
ਇਹ ਨਜ਼ਰ ਲਵਾਓ।
ਆਏ ਮਾਰ, ਕੀ ਹੋ ਗਿਆ ਸੀ? ਕੀ ਹੋ ਗਿਆ?
ਮੰਮਾ, ਫਿਰ ਮਨ ਲੱਗਣਾ ਇੱਕ ਚੀਚੀਆਂ ਲੈਂਦਾ।
ਹਾਏ,
ਪੱਖੇ ਦੇ ਬਾਹਰ ਆਪਣਾ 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 ਪੱਖਾ ਕਿੱਥੇ?
ਨੋਟੀ ਬੁਆਏ ਹੈ ਬਹੁਤ ਜ਼ਿਆਦਾ।
ਪੱਖਾ ਕਿੱਥੇ ਆਪਣਾ?
ਬੰਦ ਕਰ ਦੇ ਭੈਣੇ ਇਹਨੂੰ।
ਆ ਬਾਲਾ ਖੋਬ ਤੁਹਾਡਾ ਕੀ ਲਾਇਆ?
ਹਾਏ, ਕੀ ਕਰੀ ਜਾਂਦੇ ਹੋਗੇ? ਲਓ ਜੀ, ਟਾਈਮ ਹੋ ਗਿਆ 8:15 ਦਾ। ਬੈਠੇ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ ਤੇ ਕਿਉਂਕਿ ਕੰਮ ਕਾਰ ਫਿਰ ਜਲਦੀ ਹੋ ਜਾਂਦੇ ਆ ਤੇ ਫਿਰ ਹੁਣ ਗੱਲਾਂ ਬਾਤਾਂ ਵੀ 8 ਕੁ ਵਜੇ ਤੱਕ ਹੀ ਵੱਜ ਗਈਆਂ, ਕਿਉਂਕਿ ਰੋਟੀ ਪਾਣੀ ਥੋੜ੍ਹਾ ਜਿਹਾ ਜਲਦੀ ਹੀ ਬਣਾ ਲੈਂਦੇ ਆ। ਤੇ ਉੱਧਰ ਲਾਈ ਬੈਠੇ ਮਿਊਜ਼ਿਕ, ਤਾਂ ਕਰਕੇ ਇੱਧਰ ਨੂੰ ਮੈਂ ਆ ਗਈ। ਤੇ ਆਪਾਂ ਇਸ ਦੇ ਨਾਲ ਹੀ ਕਰਦੇ ਆ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਦਬਾਇਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਪੁੱਤ, ਆਵਾਜ਼ ਘੱਟ ਕਰ। ਹਾਂਜੀ ਆਨਾ, ਬਾਏ ਕਰ ਦੋ। ਆਨਵ, ਓਏ ਆਨਵ, ਕਿੱਧਰ ਚੱਕੀ ਜਾਂਦਾ ਓਏ? ਟੀਵੀ ਦੇਖਣ ਲੱਗ ਗਿਆ।